ਕੀ ਨਾਮ ਤੁਹਾਡਾ ਅੰਮਰਜੀਤ ਸਿੰਘ ਅੰਮਰਜੀਤ ਜੀ ਜਿਹੜਾ ਹਾਦਸੇ 'ਚ ਮੌਤਾ ਹੋਇਆ ਨੇ ਕੀ ਲੱਗਦਾ ਤੁਹਾਨੂੰ ਚਾਚਾ ਚਾਚੀ ਕਿਵੇਂ ਹਾਦਸਾ ਵਾਪਰਿਆ ਰਾੜਾ ਸਾਹਿਬ ਜਾ ਰਹੇ ਸੀਗੇ ਮੱਥਾ ਟੇਕਣ ਮੈਰੀ ਜਨਿਵਰਸਰੀ ਸੀਗੀ ਬਸ ਜਦੋਂ ਜੀ ਕੇ ਰਿਜ਼ੋਰਟ ਦੇ ਮੂਹਰੇ ਪਹੁੰਚੇ ਜੀ ਉਦੋਂ ਇੱਕ ਨਵ ਆਪਣੇ ਸਕੋਰਪਿਓ ਗੱਡੀ ਆ ਉਹਨੇ ਓਵਰਟੇਕ ਕੀਤਾ ਫੋਨ ਉਹਦੇ ਹੱਥ ਕੰਨ ਤੇ ਲੱਗਿਆ ਸੀਗਾ ਉਹਨੇ ਗੱਡੀ ਬਿਲਕੁਲ ਮੂਹਰੇ ਘੁਮਾ ਕੇ ਲਾਤੀ ਇਹਨਾਂ ਦੇ ਜੀ ਇਹ ਲੈਫਟ ਸਾਈਡ ਲੱਗੇ ਜੀ ਚਾਚਾ ਜੀ ਮੌਤਾ ਆਉਣ ਦੀ ਸਪੋਰਟੇ ਹੋ ਗਈ ਆਂਟੀ ਦੀ 2 ਘੰਟੇ ਬਾਅਦ ਹੋ ਗਈ ਜੀ ਚੇਤੇ ਹੁਣ ਜਿਹੜਾ ਕੀ ਕਾਰਵਾਈ ਹੋ ਰਹੀ ਹੈ ਜੀ ਕਾਰਵਾਈ ਹੁਣ ਪਰਚਾ ਹੋ ਗਿਆ ਨਾ ਜੀ ਮੈਂ ਪਿੱਛੇ ਸੀਗਾ ਥੋੜਾ ਜਿਹਾ ਨਾ ਤੋਂ ਮੈਂ ਵੀ ਜਾ ਰਿਹਾ ਸੀਗਾ ਜਦ ਮੈਂ ਜਾ ਕੇ ਦੇਖਿਆ ਮੇਰੇ ਜੰਦ ਨੂੰ ਇਹ ਹੋ ਗਿਆ ਸੀਗਾ ਜੀ ਆਂਟੀ ਨੂੰ ਹਸਪੀਟਲ ਲੈ ਕੇ ਦਰਾਹੇ ਆਪਣੇ ਰਾੜਾ ਸਾਹਿਬ ਜੀ ਉਸ ਤੋਂ ਬਾਅਦ ਉਹਨਾਂ ਦਾ ਰੈਫਰ ਕੀਤਾ ਡੀਐਮਸੀ ਲੈ ਕੇ ਗਏ ਜਦੋਂ ਡੀਐਮਸੀ ਪਹੁੰਚੇ ਤਾਂ ਉਹਨਾਂ ਦੀ ਉੱਥੇ ਡੈਥ ਹੋ ਗਈ ਜੀ ਤੇ ਮਾਮਲਾ ਦਰਜ ਹੋ ਗਿਆਗਾ ਜੀ ਮਾਮਲਾ ਦਰਜ ਹੋ ਗਿਆ ਜੀ ਤੇ ਉਹਨਾਂ ਦਾ ਬੇਟਾ ਜਿਹੜਾ ਬੇਟਾ ਅੱਜ ਆਇਆ ਸਵੇਰ 6 6:30 ਵਜੇ ਪਹੁੰਚਿਆ ਜੀ ਬਾਹਰ ਗਿਆ ਸੀਗਾ 6 ਮਹੀਨੇ ਪਹਿਲਾਂ ਹੀ ਬਾਹਰ ਗਿਆ ਸੀਗਾ ਜੀ ਹਲੇ ਅੱਜੇ ਪਹੁੰਚਿਆ ਜੀ ਹਲੇ ਉਹ ਹੁਣ ਘਰੇ ਆ ਜੀ ਹੁਣ ਗਿਆ ਕਿਹੜੀ ਜਗ੍ਹਾ ਗਿਆ ਸੀ ਕੈਨੇਡਾ ਗਿਆ ਸੀਗਾ ਜੀ ਉਹ ਤੇ ਜਿਹੜੀ ਮੈਰਜ ਅਨਿਵਰਸਰੀ ਮਨਾਇ ਚਾਹ ਕਿੰਨਾ ਮਨਾਣੀ ਸੀਗੀ ਜੀ ਹਲੇ ਤਾਂ ਗੁਰਦੁਆਰੇ ਮੱਥਾ ਟੇਕਣੇ ਗਏ ਸੀ ਪ੍ਰੋਗਰਾਮ ਤਾਂ ਸ਼ਾਮ ਦਾ ਸੀਗਾ ਮਨਾਉਣ ਦਾ ਜੀ ਉਹ ਕਹਿੰਦੇ ਬੇਟੀਆਂ ਆ ਜਾਣਗੇ ਫਿਰ ਮਨਾਵਾਂਗੇ ਹਲ ਤਾਂ ਸਵੇਰ ਮੱਥਾ ਟੇਕਣੇ ਗਏ ਸੀਗੇ ਜੀ ਬਾਅਦ ਜਦੋਂ ਇਹ ਕੰਮ ਹੋ ਗਿਆ ਜੀ ਤੇ ਜਿਹੜੇ ਉਹਨੇ ਡਰਾਈਵਰ ਜਾਂ ਹੋਰ ਖੜੇ ਗਏ ਜੀ ਜ ਡਰਾਈਵਰ ਜੀ ਪਹਿਲਾਂ ਤਾਂ ਕੋਲ ਖੜੇ ਸੀਗੇ ਬਾਦ ਦੇ ਵਿੱਚ ਜਦੋਂ ਉਹਨੇ ਦੇਖਿਆ ਇਹ ਬੰਦੇ ਆ ਗਏ ਉਹ ਗੱਡੀ ਛੱਡ ਕੇ ਉੱਥੋਂ ਫਰਾਰ ਹੋ ਗਏ ਡਰਾਈਵਰ ਵੀ ਹੋ ਗਿਆ ਦਾ ਬ੍ਰਦਰ ਉਹਦੇ ਮੰਮੀ ਡੈਡੀ ਜੀ ਮੰਗ ਕਰਦੇ ਤੁਸੀਂ ਵੀ ਜਿਹੜੀ ਹੈ ਮੰਗ ਤਾਂ ਆਈ ਚਲੋ ਹੁਣ ਜੋ ਕਾਰਵਾਈ ਹੋਗੀ ਦੇਖਾਂਗੇ ਜੀ ਪਰਚਾ ਪੁਰਚਾ ਹੋ ਗਿਆ ਜੀ ਗਾਹ ਨੂੰ ਇਦਾਂ ਹੁਣ ਤਾਂ ਗਲਤੀ ਕਰਤੀ ਸਾਡਾ ਘਰ ਤਾਂ ਖਤਮ ਕਰਤਾ ਉਹਨੇ ਜੀ ਹੁਣ ਗਾਹਾਂ ਕਿਸੇ ਹੋਰ ਦਾ ਨਾ ਕਰੇ ਜੀ ਕੱਲ ਕੋਈ ਖਾਦਾ ਪੀਤਾ ਹੋਵੇ ਸਮੈਗ ਸੁਮੁਕ ਪੀਂਦਾ ਹੋਵੇ ਕੀ ਪਤਾ ਹੈ ਜੇ ਬੰਦੇ ਦਾ ਕਿਦਨੀ ਮੈਰਿਜਾਂ ਨੇ ਬ੍ਰਿਦੀ ਜੀ ਨੇਅਰ ਬੋਟ ਹੋ ਗਈ ਜੀ 35ਵੀਂ ਜੀ ਹੋ ਗਈ ਜੀ ਇਹ ਤੇ ਫਿਰ ਪਰਿਵਾਰ ਪਿੱਛੇ ਕੌਣ-ਕੌਣ ਹੈ ਪਰਿਵਾਰ ਦੇ ਵਿੱਚ ਦੋ ਬ ਦਾ ਹੋਇਆ ਜਿਹੜਾ ਐਕਸੀਡੈਂਟ ਦੇ ਵਿੱਚ ਕਿ ਮੌਤ ਹੋਈਆਂ ਇਹ ਮੌਤ ਹੋਏ ਜੀ ਇੱਥੋਂ ਇਹ ਜਾਂਦੇ ਪਿੰਡ ਯਾਰ ਮੀਆਂ ਬੀਬੀ ਦੋਨੋਂ ਹੀ ਰਾਜਵੰਦਰ ਕੌਰ ਤੇ ਉਹਦਾ ਘਰ ਵਾਲਾ ਜਰਿਆ ਸਿੰਘ ਉਹਦੀ ਮੈਜਰੀ ਵੀ ਦੀ ਉਹਦਾ ਉਹਦਾ ਜਨਮ ਨਹੀਂ ਉਹਦੋਂ ਉਹਦਾ ਇਹ ਮੱਥ ਰੱਖਣ ਮਰੜਾ ਸਾਹ ਬਹੁਤ ਹੋ ਗਿਆ ਜਦੋਂ ਭਾਣੀ ਨੰਗ ਕੇ ਪਿੰਡ ਜਿਗਰ ਜੋੜ ਦੇ ਨਾਲ ਪਹੁੰਚੇ ਜਿਗਰ ਕੋਲ ਪੈਲਸ ਕੋਲੇ ਪਹੁੰਚੇ ਤਾਂ ਉਦੋਂ ਇੱਕ ਸਕਾਰ ਵੀ ਆਈ ਟਰੱਕ ਨੂੰ ਕੋਸ ਕਰਦੀ ਉਹ ਸਾਰਾ ਸਾਈਡ ਮਰੀ ਉਹਨਾਂ ਨੂੰ ਕਿ ਕਿ ਮੈਂ ਜਿਹੜਾ ਹਾਸੇ ਦੇ ਵਿੱਚ ਦੋਨਾਂ ਦੀ ਮੌਕੇ ਤੇ ਮੌਤ ਤੇ ਇੱਕ ਨਹੀਂ ਜਰਸ ਦੀ ਮਕਦਮਾ ਤੋਂ ਕਿ ਜਿਹੜੀ ਕਰ ਰਹੀ ਸੀ ਰਾਜਬੰਦ ਕੌਰ ਉਹਦੀ ਡੀਐਮਸੀ ਹੋ ਜਾਵੇ ਅੱਛਾ ਜੀ ਤੇ ਹੁਣ ਜਿਹੜਾ ਪੋਸਟਮਾਰਟਮ ਵਗੈਰਾ ਪਰਚਾ ਮਰਵਾਉਂਦਾ ਸੀ ਕਰਦਾ ਗੱਡੀ ਦੇ ਖਿਲਾਫ ਗੱਡੀ ਵਾਲੇ ਖਿਲਾਫ ਮੇਰੀ ਜਿਹੜਾ ਭੱਜਿਆ ਫਰਾਰ ਆ ਕਿਹੜੀ ਕਿਹੜੀ ਧਾਰਾ ਤਹਿਤ ਮਗਰ 278 300 427 304 ਤੇ ਇੱਕ ਜਿਹੜਾ ਡਰਾਈਵਰ ਆ ਫੜਿਆ ਗਿਆ ਡਰਾਈਵਰ ਉਹ ਭੱਜਿਆ ਹੋਇਆ ਗੱਡੀ ਫੱਕੜੀ ਕਬੂ ਅੱਛਾ ਜੀ ਤੇ ਹੁਣ ਜਿਹੜੀ ਇਹ ਲਾਸ਼ਾਂ ਨੂੰ ਜਿਹੜਾ ਪੋਸਟਮਾਰਟਮ ਕਰਾ ਹੁਣ ਮਨ ਕੋਰਾ ਕਰਾ ਰਾਇਆ ਤੇ ਇੱਕ ਜਿਹੜਾ ਕਿਦਾ ਸੀ ਬਰੇਗਣ ਜਰਜਨਾ ਸੰਦਾ ਮੈਂ ਤਾਂ ਜਾਂਦੇ ਨੇ ਵੀ ਸੀ ਤੇ ਜਾਂਦੇ ਤੇ ਮੈਜ ਦੇ ਵੀ ਹਾਂ ਦੋ ਇਹ ਅੱਛਾ ਬਰੇਗਣ ਤੇ ਜਨਮ ਜਨਮ ਨਾ ਇਕੱਠੀ ਹੋਨੇ ਅੱਛਾ ਜੀ ਤੇ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਹੀ ਪਹਿਲਾਂ ਹੀ ਹੋ ਗਿਆ ਕਮਾ 2 ਕਿਲੋਮੀਟਰ ਪਿੱਛੇ ਹੋ ਗਿਆ ਜਾਂਦੇ ਹੋਏ ਜਾਂਦੇ ਹੋਏ ਠੀਕ ਹੈ ਕਿੱਥੇ ਕਿੱਥੇ ਹੋਇਆ ਇਹ ਜੀਕੇ ਰਿਜ਼ੋਰਟ ਪਤਾ ਹੀ ਆਪਣੇ ਹਾਂ ਪੈਲਸ ਘਰਾਨੀ ਲੰਘ ਕੇ ਜੀਕੇ ਰਿਜ਼ੋਰਟ ਉੱਥੇ